ਅੱਤਵਾਦ ਦੇ ਕਾਲੇ ਦੌਰ ਦੇ ਦੌਰਾਨ ਕਈ ਪੁਲਿਸ ਅਧਿਕਾਰੀਆਂ ਨੇ ਬੇਗੁਨਾਹ ਨੌਜਵਾਨਾਂ ਤੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ ਤੇ ਝੂਠੇ ਮੁਕਾਬਲਿਆਂ ਦੇ ਵਿੱਚ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਚੰਦ ਪੈਸਿਆਂ ਤੇ ਤਰੱਕੀ ਦੀ ਖਾਤਰ ਇਹਨਾਂ ਪਰਿਵਾਰਾਂ ਦੀ ਜ਼ਿੰਦਗੀ ਤਬਾਹ ਕਰ ਦਿੱਤੀ। ਉੱਥੇ ਹੀ ਅੱਜ ਤੁਹਾਨੂੰ ਅਜਿਹੇ ਪਰਿਵਾਰ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਦੀ ਕਹਾਣੀ ਸੁਣ ਕੇ ਤੁਸੀਂ ਖੁਦ ਰੋ ਪਵੋਗੇ। ਇਹ ਜੋ ਮਹਿਲਾ ਹੈ ਜਿਸ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਜਿਸ ਦਾ ਨਾਂ ਹੈ ਸੁਖਵੰਤ ਕੌਰ, ਜਿਸ ਨੇ ਆਪਣੀ ਹੱਡ ਬੀਤੀ ਸੁਣਾਈ ਕਿ ਕਿਵੇਂ ਪੁਲਿਸ ਨੇ ਉਸਦੇ ਪਰਿਵਾਰ ਤੇ ਤਸ਼ੱਦਦ ਢਾਇਆ ਤੇ ਉਸ ਨੂੰ ਆਪਣੇ ਪਤੀ, ਆਪਣੇ ਪਿਤਾ ਤੇ ਪੁੱਤ ਦਾ ਚਿਹਰਾ ਵੀ ਦੇਖਣਾ ਨਸੀਬ ਨਹੀਂ ਹੋਇਆ ਤੇ ਝੂਠੇ ਮੁਕਾਬਲੇ ਦੇ ਵਿੱਚ ਉਹਨਾਂ ਨੂੰ ਪੁਲਿਸ ਨੇ ਮਾਰ ਦਿੱਤਾ। ਪਰ ਹੁਣ ਇਸ ਪਰਿਵਾਰ ਨੂੰ ਇਨਸਾਫ ਬੱਤੀ ਸਾਲਾਂ ਬਾਅਦ ਮਿਲਿਆ ਤੇ ਮੋਹਾਲੀ ਸੀਬੀਆਈ ਕੋਰਟ ਨੇ ਪੁਲਿਸ ਅਧਿਕਾਰੀ ਜਸਵਿੰਦਰ ਪਾਲ ਨੂੰ ਦਸ ਸਾਲ ਦੀ ਸਜ਼ਾ ਸੁਣਾਈ ਹੈ, ਜੋ ਝੂਠੇ ਮੁਕਾਬਲਿਆਂ ਦੇ ਦੋਸ਼ਾਂ ਦੇ ਵਿੱਚ ਬਰਨਾਲਾ ਜੇਲ੍ਹ ਦੇ ਵਿੱਚ ਕੈਦ ਕੱਟ ਰਿਹਾ ਸੀ। ਇਸ ਮੌਕੇ ਸੁਖਵੰਤ ਕੌਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਕੱਤੀ ਅਕਤੂਬਰ ਉੱਨੀ ਸੌ ਬਾਨਵੇਂ ਨੂੰ ਉਸਦੇ ਪਤੀ ਸੁਖਦੇਵ ਸਿੰਘ, ਜੋ ਪਿੰਡ ਲੋਪੋਕੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਵਾਈਸ ਪ੍ਰਿੰਸੀਪਲ ਸਨ, ਤੇ ਉਹ ਉਸ ਦਿਨ ਡਿਊਟੀ ਖਤਮ ਕਰਕੇ ਆਪਣੇ ਘਰ ਵਾਪਸ ਆਏ ਤੇ ਉਸ ਦਿਨ ਉਸਦਾ ਸਹੁਰਾ ਤੇ ਸੁਖਵੰਤ ਕੌਰ ਦੇ ਪਿਤਾ ਕਾਮਰੇਡ ਸੁਲੱਖਣ ਸਿੰਘ ਭਖਣਾ ਵੀ ਆਪਣੀ ਧੀ ਦੇ ਘਰ ਉਸ ਨੂੰ ਮਿਲਣ ਲਈ ਆਏ ਹੋਏ ਸਨ। ਉਸਨੇ ਦੱਸਿਆ ਕਿ ਸਰਹਾਲੀ ਥਾਣੇ ਤੋਂ ਏਐਸਆਈ ਅਵਤਾਰ ਸਿੰਘ ਉਸਦੇ ਘਰ ਆਇਆ ਤੇ ਉਸ ਨੂੰ ਕਿਹਾ ਕਿ ਐਸਐਚਓ ਜਸਵਿੰਦਰ ਪਾਲ ਨੇ ਕਿਸੇ ਜਾਂਚ ਦੇ ਵਿਸ਼ੇ ਦੇ ਵਿੱਚ ਸੁਲੱਖਣ ਸਿੰਘ ਅਤੇ ਸੁਖਦੇਵ ਸਿੰਘ ਨੂੰ ਸਰਹਾਲੀ ਸੱਦਿਆ। ਸੁਖਵੰਤ ਕੌਰ ਨੇ ਦੱਸਿਆ ਕਿ ਸੁਖਦੇਵ ਸਿੰਘ ਦਾ ਪਿਤਾ ਯਾਨੀ ਕਿ ਉਸਦਾ ਸਹੁਰਾ ਵੀ ਇੱਕ ਰਿਟਾਇਰ ਪੁਲਿਸ ਇੰਸਪੈਕਟਰ ਸੀ ਤੇ ਉਸਨੇ ਕਿਹਾ ਕਿ ਅਸੀਂ ਬਾਅਦ ਦੇ ਵਿੱਚ ਇਹਨਾਂ ਨੂੰ ਖੁਦ ਆਪ ਲੈ ਕੇ ਥਾਣੇ ਦੇ ਵਿੱਚ ਹਾਜ਼ਰ ਹੋਵਾਂਗੇ, ਪਰ ਏਐਸਆਈ ਅਵਤਾਰ ਸਿੰਘ ਵੱਲੋਂ ਜ਼ਬਰਦਸਤੀ ਕਰਦੇ ਹੋਏ ਉਹਨਾਂ ਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਆਪਣੇ ਨਾਲ ਥਾਣੇ ਲਿਜਾਇਆ ਗਿਆ। ਇੱਥੇ ਥਾਣਾ ਸਰਹਾਲੀ ਦੇ ਵਿੱਚ ਤਿੰਨ ਦਿਨ ਰੱਖਿਆ ਗਿਆ। ਪਰਿਵਾਰ ਦਾ ਕਹਿਣਾ ਹੈ ਕਿ ਅਸੀਂ ਤਿੰਨ ਦਿਨ ਉਹਨਾਂ ਨੂੰ ਰੋਟੀ ਵੀ ਖਾਣ ਨੂੰ ਥਾਣੇ ਦੇ ਵਿੱਚ ਭੇਜਦੇ ਰਹੇ, ਪਰ ਚੌਥੇ ਦਿਨ ਰੋਟੀ ਭੇਜੀ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਉਹ ਥਾਣੇ ਦੇ ਵਿੱਚ ਨਹੀਂ ਹਨ, ਉਹਨਾਂ ਨੂੰ ਗਾਇਬ ਕਰ ਦਿੱਤਾ ਗਿਆ। ਜਦੋਂ ਉਹਨਾਂ ਵੱਲੋਂ ਇਸ ਦੀ ਜਾਂਚ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੂੰ ਕੁਝ ਹਾਸਲ ਨਹੀਂ ਹੋਇਆ। ਸੁਖਵੰਤ ਕੌਰ ਨੇ ਦੱਸਿਆ ਕਿ ਉਹ ਆਪਣੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਕਦੇ ਦਿੱਲੀ, ਕਦੇ ਚੰਡੀਗੜ੍ਹ, ਕਦੇ ਪਟਿਆਲੇ ਬੜੀ ਭੱਜ ਨੱਠ ਕੀਤੀ, ਪਰ ਕੁਝ ਵੀ ਹਾਸਲ ਨਹੀਂ ਹੋਇਆ। ਜਿਸ ਤੋਂ ਬਾਅਦ ਉਹ ਡੀਜੀਪੀ ਪੰਜਾਬ, ਮੁੱਖ ਮੰਤਰੀ ਪੰਜਾਬ ਦੇ ਹੋਮ ਮਿਨਿਸਟਰ, ਦਿੱਲੀ ਅਤੇ ਪ੍ਰਧਾਨ ਮੰਤਰੀ ਨੂੰ ਚਿੱਠੀਆਂ ਲਿਖੀਆਂ, ਜਿਸ ਤੋਂ ਬਾਅਦ ਉਸ ਦਾ ਕੇਸ ਸੁਪਰੀਮ ਕੋਰਟ ਦੇ ਵਿੱਚ ਦਾਖਲ ਹੋਇਆ ਅਤੇ ਉਹਨਾਂ ਨੇ ਮੇਰੇ ਕੇਸ ਨੂੰ ਪੰਜਾਬ ਦੇ ਵਿੱਚ ਪਟਿਆਲਾ ਸੀਬੀਆਈ ਕੋਰਟ ਦੇ ਵਿੱਚ ਸ਼ਿਫਟ ਕਰ ਦਿੱਤਾ। ਇਸ ਮੌਕੇ ਸੁਖਵੰਤ ਕੌਰ ਤੇ ਉਸਦੇ ਬੇਟੇ ਜਸਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਖਾਸ ਲੋਕਾਂ ਤੋਂ ਪਤਾ ਲੱਗਿਆ ਕਿ ਉਸਦੇ ਪਿਤਾ ਤੇ ਉਸਦੇ ਨਾਨੇ ਨੂੰ ਅਤੇ ਉਸਦੇ ਵੱਡੇ ਭਰਾ ਨੂੰ ਮਾਰ ਦਿੱਤਾ ਗਿਆ ਹੈ ਅਤੇ ਪੁਲਿਸ ਵੱਲੋਂ ਇੱਕ ਰਿਪੋਰਟ ਦਾਇਰ ਕੀਤੀ ਗਈ ਕਿ ਉਸਦੇ ਪਿਤਾ ਸੁਖਦੇਵ ਸਿੰਘ ਨੂੰ ਹਾਰਟ ਅਟੈਕ ਆਇਆ ਤੇ ਉਹਨਾਂ ਦੀ ਮੌਤ ਹੋ ਗਈ ਹੈ, ਜਿਸ ਦੇ ਚੱਲਦੇ ਉਸਦੀ ਮਾਂ ਨੂੰ ਜ਼ਬਰਨ ਆਪਣੇ ਕਬਜ਼ੇ ਵਿੱਚ ਲੈ ਕੇ ਜ਼ਬਰਦਸਤੀ ਉਹਨਾਂ ਕੋਲੋਂ ਡੈਥ ਸਰਟੀਫਿਕੇਟ ਤੇ ਝੂਠੇ ਸਾਈਨ ਵੀ ਕਰਵਾਏ ਗਏ। ਉਹਨਾਂ ਨੇ ਕਿਹਾ ਕਿ ਜਦੋਂ ਉਹਨਾਂ ਦਾ ਕੇਸ ਚੱਲਿਆ ਤਾਂ ਉਹਨਾਂ ਦੀ ਮਦਦ ਵਕੀਲ ਸਰਬਜੀਤ ਸਿੰਘ ਵੇਰਕਾ ਨੇ ਕੀਤੀ। ਉਹ ਉਹਨਾਂ ਦੇ ਪੁੱਤਾਂ ਦੇ ਸਮਾਨ ਹੈ ਤੇ ਉਸਨੇ ਉਹਨਾਂ ਦਾ ਬਹੁਤ ਹੀ ਸਾਥ ਦਿੱਤਾ। ਉਹਨਾਂ ਨੇ ਦੱਸਿਆ ਕਿ ਜਸਵਿੰਦਰ ਸਿੰਘ ਨੇ ਹੋਰ ਵੀ ਕਈ ਘਰ ਤਬਾਹ ਕੀਤੇ, ਕਈ ਬੇਗੁਨਾਹ ਨੌਜਵਾਨਾਂ ਨੂੰ ਝੂਠੇ ਮੁਕਾਬਲਿਆਂ ਦੇ ਵਿੱਚ ਮਾਰਿਆ। ਉਹਨਾਂ ਨੇ ਕਿਹਾ ਕਿ ਜਦੋਂ ਇਹ ਕੇਸ ਦਾਇਰ ਹੋਇਆ ਸੀ ਤਾਂ ਇਹ ਕੇਸ ਅਵਤਾਰ ਸਿੰਘ ਅਤੇ ਜਸਵਿੰਦਰ ਸਿੰਘ ਤੇ ਦਰਜ ਹੋਇਆ ਸੀ, ਜਿਸ ਦੇ ਚੱਲਦੇ ਅਵਤਾਰ ਸਿੰਘ ਦੀ ਮੌਤ ਹੋ ਗਈ ਤੇ ਜਸਵਿੰਦਰਪਾਲ ਸਿੰਘ ਹੁਣ ਵੀ ਬਰਨਾਲਾ ਜੇਲ੍ਹ ਦੇ ਵਿੱਚ ਕਈ ਝੂਠੇ ਮੁਕਾਬਲਿਆਂ ਦੇ ਵਿੱਚ ਕੇਸ ਦੇ ਵਿੱਚ ਉਮਰ ਕੈਦ ਦੀ ਸਜ਼ਾ ਕੱਟ ਰਿਹਾ। ਉਹਨਾਂ ਨੇ ਕਿਹਾ ਕਿ ਪਿਛਲੇ ਦਿਨੀ ਮੋਹਾਲੀ ਦੀ ਅਦਾਲਤ ਵੱਲੋਂ ਜਸਵਿੰਦਰਪਾਲ ਨੂੰ ਦਸ ਸਾਲ ਦੀ ਸਜ਼ਾ ਤੇ ਦੋ ਲੱਖ ਰੁਪਏ ਦਾ ਜੁਰਮਾਨਾ ਤੇ ਹੋਰ ਵੱਖ-ਵੱਖ ਧਾਰਾਵਾਂ ਦੇ ਤਹਿਤ ਸਜ਼ਾ ਸੁਣਾਈ ਗਈ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਕਾਨੂੰਨ ਤੇ ਪੂਰਾ ਭਰੋਸਾ ਹੈ ਤੇ ਕਾਫੀ ਲੰਮਾ ਸਮਾਂ ਸੰਤਾਪ ਭੋਗਣ ਤੋਂ ਬਾਅਦ ਉਹਨਾਂ ਨੂੰ ਇਨਸਾਫ ਮਿਲਿਆ, ਪਰ ਉਹਨਾਂ ਨੇ ਕਿਹਾ ਕਿ ਉਸ ਪਾਪੀ ਦੇ ਲਈ ਇਹ ਸਜ਼ਾ ਬਹੁਤ ਘੱਟ ਹੈ, ਉਹਨਾਂ ਨੂੰ ਘੱਟੋ-ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸੀ।
ਇਕੱਤੀ ਅਕਤੂਬਰ ਸ਼ਨੀ ਸ਼ਨੀਵਾਰ ਉੱਨੀ ਸੌ ਬਾਨਵੇਂ ਨੂੰ ਇਹ ਆਪਣੀ ਡਿਊਟੀ ਤੋਂ ਆਏ ਘਰ, ਮੇਰੇ ਪਤੀ ਸਰਦਾਰ ਸੁਖਦੇਵ ਸਿੰਘ, ਤੇ ਇਹਨਾਂ ਚਾਹ ਪੀਤੀ ਤੇ ਓਨੇ ਚਿਰ ਨੂੰ ਥੋੜ੍ਹੇ ਚਿਰ ਬਾਅਦ ਪੁਲਿਸ ਪਾਰਟੀ ਆ ਗਈ ਤੇ ਮੇਰੇ ਪਿਤਾ ਜੀ ਵੀ ਮੈਨੂੰ ਮਿਲਣ ਆਏ ਸੀ ਘਰੇ ਉੱਥੇ। ਤੇ ਪੁਲਿਸ ਪਾਰਟੀ ਆ ਗਈ, ਉਹਦੇ ਨਾਲ ਅਵਤਾਰ ਸਿੰਘ ਐਸ I ਸੀ, ਨਾਲ ਉਹਦੀ ਟੋਲੀ ਸੀ ਸਾਰੀ, ਸਾਰੇ ਆਏ ਤੇ ਉਹਨਾਂ ਆ ਕੇ ਆਖਿਆ ਕਿ ਅਸੀਂ ਸਰਦਾਰ ਸੁਖਦੇਵ ਸਿੰਘ ਨੂੰ ਖੜਨਾ ਤੇ ਨਾਲ ਸੁਲੱਖਣ ਸਿੰਘ ਨੂੰ ਕਰਨਾ। ਅਸੀਂ ਆਖਿਆ, ਬੜੀ ਬੜੀ ਬਹਿਸ ਕੀਤੀ ਵੀ ਕਾਹਦੇ ਲਈ ਕਰਨਾ, ਤੁਸੀਂ ਦੱਸੋ, ਅਸੀਂ ਪੇਸ਼ ਕਰ ਦਿਆਂਗੇ ਜਿੱਥੇ ਵੀ ਆਖੋਗੇ, ਜਦੋਂ ਆਖੋਗੇ। ਕਹਿੰਦੇ ਨਹੀਂ, ਉਹਨੇ ਸੁਰਿੰਦਰਪਾਲ ਨੇ, ਐਸ ਐਚ ਓ ਜਿਹੜਾ ਸਰਹਾਲੀ ਦਾ, ਉਹਨੇ ਸੱਦਿਆ ਹੈ, ਉਹਨੇ ਇਨਕੁਆਇਰੀ ਕਰਨੀ ਆ, ਤੇ ਅਸੀਂ ਉਹਨੂੰ ਦੇਣਾ ਜਾ ਕੇ ਲੈ ਕੇ। ਤੇ ਇਹਨਾਂ ਬਦੋ ਬਦੀ ਫਿਰ ਇੱਕ ਵੈਨ ਜਿਹੀ ਲਿਆਂਦੀ ਸੀ, ਉਹਦੇ ਵਿੱਚ ਬਿਠਾ ਕੇ ਲੈ ਗਏ ਤੇ ਸਾਡੀ ਕਿਸੇ ਦੀ ਨਹੀਂ ਸੁਣੀ। ਦੁਕਾਨਾਂ ਵਾਲੇ ਵੀ ਆਏ, ਆਂਢ ਗੁਆਂਢ ਵੀ ਆਇਆ, ਸਾਰੇ ਵੀ ਤੁਸੀਂ ਸਾਨੂੰ ਦੱਸੋ, ਅਸੀਂ ਪੇਸ਼ ਕਰ ਦਿਆਂਗੇ।
ਇਹ ਨਹੀਂ ਦੱਸਿਆ ਕਿਹੜੀ ਕੇਸ?
ਨਾ, ਇਨਕੁਆਇਰੀ ਕਰਨੀ ਬਸ ਹਾਂਜੀ। ਤੇ ਇੰਨੇ ਨੂੰ ਫਿਰ ਅਸੀਂ ਰਿਸ਼ਤੇਦਾਰਾਂ ਵੱਲੇ ਵੀ ਭੱਜੇ ਵੀ ਲੈ ਕੇ ਇਸ ਤਰ੍ਹਾਂ ਸੇ। ਫਿਰ ਮੈਂ ਮਾਸਟਰਾਂ ਨੂੰ ਸਾਰਿਆਂ ਨੂੰ ਦੱਸਿਆ ਵੀ ਸਾਡੇ ਮਾਸਟਰ ਨੂੰ ਇਸ ਤਰ੍ਹਾਂ ਸਾਡੇ ਲੈ ਗਏ ਜੇ ਤੇ ਤੁਸੀਂ ਪਤਾ ਸੁਰ ਕਰੋ। ਸਾਰਿਆਂ ਨੇ ਫਿਰ ਸਲਾਹ ਕੀਤੀ, ਆਂਦੇ ਵੀ ਅੱਜ ਸ਼ਨੀਵਾਰ ਭਲਕੇ ਆਇਆ ਤੇ ਆ ਸੋਮਵਾਰ ਸਾਰੇ ਹਾਜ਼ਰ ਹੋਣਗੇ ਤਾਂ ਆਪਾਂ ਇਕੱਠੇ ਹੋ ਕੇ ਜਾਵਾਂਗੇ। ਇਹ ਫਿਰ ਸੋਮਵਾਰ ਸਾਰੇ ਬੱਸ ਭਰ ਕੇ ਗਏ ਉਹਨਾਂ ਨੇ ਜਾ ਕੇ ਥਾਣੇ ਨੂੰ ਮਿਲਿਆ ਸੁਰਿੰਦਰਪਾਲ ਨੂੰ, ਆਖਿਆ ਵੀ ਸੱਦੂ ਸਰਦਾਰ ਸੁਖਦੇਵ ਸਿੰਘ ਨੂੰ ਲਿਆਂਦਾ, ਸਾਨੂੰ ਦੇ ਦਿਓ, ਜਦੋਂ ਆਖੋਗੇ ਅਸੀਂ ਪੇਸ਼ ਕਰ ਦਾਂਗੇ। ਦੋਵੇਂ ਜਣੇ ਸੁਲੱਖਣ ਸਿੰਘ ਤੇ ਸੁਖਦੇਵ ਸਿੰਘ ਨੂੰ ਸਾਨੂੰ ਦੇ ਦਿਓ। ਆਂਦੇ ਮੈਂ ਲਿਆਇਆ ਹੀ ਨਹੀਂ, ਮੁੱਕਰ ਗਿਆ। ਫਿਰ ਤੀਜੇ ਦਿਨ ਮੁੱਕਰ ਗਿਆ ਸੋਮਵਾਰ। ਉੱਧਰੋਂ ਮੈਂ ਵੀ ਗਈ ਤੇ ਮੈਂ ਜਾ ਕੇ ਉੱਥੇ ਅੱਡੇ ਤੇ ਚਾਹ ਦੀ ਦੁਕਾਨ ਸੀ, ਮਹਿੰਦਰ ਸੋਂ ਤੇ ਪਿਆਰਾ ਸੋਂ, ਦੋਵੇਂ ਪਿਓ ਪੁੱਤ ਚਲਾਉਂਦੇ ਸੀ ਚਾਹ। ਉਹਨਾਂ ਨੂੰ ਮੈਂ ਆਖਿਆ ਵੀ, ਮੈਂ ਕਿਹਾ ਭਾਜੀ ਸਰਦਾਰ ਸੁਖਦੇਵ ਸਿੰਘ ਨੂੰ ਲਿਆਏ ਇੱਥੇ, ਮੇਰੇ ਪਿਤਾ ਜੀ ਨਾਲ ਆ, ਦੋਵਾਂ ਦੀ ਚਾਹ ਘੱਲਣੀ ਜੇ। ਤੇ ਆਂਦੇ ਬੀਬੀ ਅਸੀਂ ਪਛਾਣ ਲਿਆ, ਜਦੋਂ ਗੱਡੀ ਆ ਕੇ ਖਲੋਤੀ ਤੇ ਵਿੱਚੋਂ ਉਤਰੇ ਮਾਸਟਰ ਹੋਣੀ, ਤੇ ਅਸੀਂ ਉਦੋਂ ਹੀ ਪਛਾਣ ਲਿਆ ਸੀ ਵੀ ਲੈ ਆਏ ਆ। ਪਰ ਫਿਰ ਇਹਨਾਂ ਨੇ ਮੁੜ ਕੇ ਦੱਸਿਆ ਹੀ ਨਹੀਂ, ਨਾ ਉਹਨਾਂ ਨੂੰ ਦਿੱਤਾ ਹੈ ਤੇ ਨਾ ਕੁਛ। ਇੱਕ ਜਨਾਨੀ ਲਈ ਤਿੰਨ ਰਿਸ਼ਤੇ ਬਹੁਤ ਜ਼ਰੂਰੀ ਹੁੰਦੇ। ਪਿਤਾ ਪੱਪੇ ਤੋਂ ਬਣਦਾ ਪਿਤਾ, ਤੇ ਦੂਜਾ ਹੁੰਦਾ ਪਤੀ, ਤੀਜਾ ਹੁੰਦਾ ਪੁੱਤ। ਤਿੰਨੇ ਪੱਪੇ ਮੇਰੇ ਇੱਕੇ ਦਮ ਗਵਾਚ ਗਏ। ਨਾ ਕਿਦਾ ਮੂੰਹ ਵੇਖਿਆ, ਨਾ ਮੂੰਹ 'ਚ ਪਾਣੀ ਪਾਇਆ, ਨਾ ਸੰਸਕਾਰ ਕੀਤਾ, ਨਾ ਕੋਈ ਕਾਰਵਾਈ ਕਾਰਵਾਈ ਹੋਈ ਨਹੀਂ ਸਾਡੇ ਕੋਲ ਉਹਨਾਂ ਦੇ।
ਮਾਤਾ ਜੀ, ਸੰਸ- ਹੁਣ ਜਿਹੜਾ ਸਜ਼ਾ ਮਿਲੀ ਹੈ, ਸੰਤੁਸ਼ਟ ਹੋ ਸਜ਼ਾ ਤੋਂ?
ਨਾ, ਸੰਤੁਸ਼ਟ ਨਹੀਂ, ਪਰ ਫੇਰ ਵੀ ਸਾਡੇ ਬੰਦਿਆਂ ਦਾ ਪਤਾ ਤੇ ਲੱਗਾ ਵੀ ਕਿੱਥੇ ਗਏ। ਜਿਹੜਾ ਇੰਨਾ ਚਿਰ ਬੱਤੀ ਸਾਲਾਂ ਬਾਅਦ ਸਾਨੂੰ ਅਜੇ ਤਾਈਂ ਨਹੀਂ ਪਤਾ ਲੱਗਦਾ ਕਿ ਸਾਡੇ ਬੰਦੇ ਗਏ ਕਿੱਥੇ। ਹੁਣ ਸਾਨੂੰ ਇੰਨਾ ਪਤਾ ਲੱਗ ਗਿਆ ਕਿ ਦੋਸ਼ੀ ਜਿਹੜਾ ਆ ਸੁਰਿੰਦਰਪਾਲ ਆ, ਉਹਨੇ ਜੋ ਕੀਤਾ ਇਹਨਾਂ ਦੋਵਾਂ ਬੰਦਿਆਂ ਨੇ ਕੀਤਾ, ਤੇ ਇਹ ਤੋਂ ਸਾਨੂੰ ਸੰਤੁਸ਼ਟੀ ਹੈਗੀ ਆ। ਪਰ ਇਹ ਪੂਰੀ ਸਜ਼ਾ ਨਹੀਂ ਮਿਲੀ ਜਿਸ ਤਰ੍ਹਾਂ ਚਾਹੀਦੀ ਸੀ ਮਿਲਣੀ, ਕਿ ਕਿਉਂਕਿ ਇਹਨਾਂ ਨੂੰ ਮਾਸਟਰ ਸੁਖਦੇਵ ਸਿੰਘ ਹੋਣਾਂ ਨੂੰ ਕੋਹ ਕੋਹ ਕੇ ਮਾਰਿਆ ਨੇ ਤੇ ਮੇਰੇ ਪਿਤਾ ਜੀ ਨੂੰ ਜੀਂਦੇ ਨੂੰ ਨਾਲ ਸੁੱਟਿਆ ਹੈ।
ਇਹਦੇ ਤੁਸੀਂ ਹਾਈ ਕੋਰਟ ਵਗੈਰਾ ਜਾਓਗੇ?
ਹਾਂਜੀ, ਜਾਵਾਂਗੇ।
ਸਰ, ਤੁਹਾਡਾ ਨਾਮ ਤੇ ਕੀ ਹੋਇਆ ਸੀ ਤੁਹਾਡੇ ਨਾਲ?
ਮੇਰਾ ਨਾਮ ਜਸਵਿੰਦਰ ਸਿੰਘ ਆ ਤੇ ਸਾਡੇ ਨਾਲ ਜਿਹੜੀ ਇਹ ਘਟਨਾ ਵਾਪਰੀ ਆ, ਇਹ ਇਕੱਤੀ ਅਕਤੂਬਰ ਉੱਨੀ ਸੌ ਬਾਨਵੇਂ ਦੀ ਹੈ। ਸ਼ਾਮ ਨੂੰ ਪੰਜ ਸਵਾ ਪੰਜ ਵਜੇ ਦੇ ਟਾਈਮ ਦੇ ਨਾਲ ਸਰਹਾਲੀ ਤੋਂ ਇੱਕ ਪੁਲਿਸ ਪਾਰਟੀ, ਜਿਹਦੀ ਅਗਵਾਈ ਅਵਤਾਰ ਸਿੰਘ ਐਸਆਈ ਕਰ ਰਹੇ ਸੀਗੇ, ਔਰ ਉਹਨਾਂ ਨੇ ਆ ਕੇ ਬਾਜ਼ਾਰ ਤੋਂ ਪੁੱਛਿਆ ਸਰਦਾਰ ਸੁਖਦੇਵ ਸਿੰਘ ਉਹਨਾਂ ਦਾ ਘਰ ਸਰਹਾਲੀ ਵਾਲਿਆਂ ਦਾ, ਤੇ ਉਹ ਆਏ ਘਰ ਤੇ ਉਹਨਾਂ ਨੇ ਆ ਕੇ ਅ, ਮੇਰੇ ਪਿਤਾ ਸੁਖਦੇਵ ਸਿੰਘ ਤੇ ਨਾਲ ਮੇਰੇ ਨਾਨਾ ਜੀ ਸਾਡੇ ਕੋਲ ਆਏ ਹੋਏ ਸੀਗੇ, ਕਾਮਰੇਡ ਸੁਲੱਖਣ ਸਿੰਘ, ਇਹਨਾਂ ਨੂੰ ਕਿਹਾ ਵੀ ਸਾਡੇ ਨਾਲ ਚੱਲੋ। ਉਹਨਾਂ ਦਾ ਵਿਰੋਧ ਕੀਤਾ। ਮੇਰੇ ਦਾਦਾ ਜੀ ਰਿਟਾਇਰਡ ਪੁਲਿਸ ਇੰਸਪੈਕਟਰ ਸੀਗੇ ਤੇ ਉਹਨਾਂ ਕਿਹਾ ਵੀ ਕਿਉਂ ਖੜਨਾ ਵਾ, ਕਹਿੰਦੇ ਸੁਰਿੰਦਰਪਾਲ ਸਿੰਘ ਉਹਨਾਂ ਨੇ ਕੋਈ ਇਨਕੁਆਇਰੀ ਕਰਨੀ ਹੈ। ਮੇਰੇ ਦਾਦਾ ਜੀ ਕਹਿੰਦੇ ਵੀ ਇੱਦਾਂ ਨਹੀਂ ਹੁੰਦਾ, ਅਸੀਂ ਸਵੇਰੇ ਪੇਸ਼ ਕਰ ਦੇਵਾਂਗੇ। ਪਰ ਉਹਨਾਂ ਦੇ ਬਾਵਜੂਦ ਵੀ ਉਹ ਜ਼ਬਰਦਸਤੀ ਉਠਾ ਕੇ ਬਾਜ਼ਾਰ ਦੇ ਵਿੱਚੋਂ ਦੁਕਾਨਦਾਰ ਅਤੇ ਸਾਰੇ ਲੋਕਾਂ ਦੇ ਸਾਹਮਣੇ ਅ, ਉਠਾ ਕੇ ਲੈ ਗਏ ਜ਼ਬਰਦਸਤੀ ਤੇ ਸਰਹਾਲੀ ਪੁਲਿਸ ਸਟੇਸ਼ਨ ਉਹਨਾਂ ਨੂੰ ਖੜਿਆ ਗਿਆ। ਕਿਉਂਕਿ ਸਾਡਾ ਪਿੰਡ ਵੀ ਸਰਹਾਲੀ ਕਲਾਂ ਵਾ ਤੇ ਉੱਥੋਂ ਸਾਨੂੰ ਵੀ ਖਬਰ ਮਿਲ ਗਈ ਕਿ ਇੱਥੇ ਉਹ ਲੈ ਆਏ ਆ। ਅਗਲੇ ਦਿਨ ਕਿਉਂਕਿ ਮੇਰੇ ਪਿਤਾ ਜੀ ਜਿਹੜੇ ਉਹ ਉਹ Government Senior Secondary School Lopoke vice principal ਸਨ ਤੇ ਇਸ ਕਰਕੇ ਸਾਰੀਆਂ ਯੂਨੀਅਨਾਂ ਜਿਹੜੀਆਂ ਉਹ ਇਕੱਠੀਆਂ ਹੋ ਕੇ ਉਦੋਂ ਅਧਿਆਪਕ ਯੂਨੀਅਨਾਂ ਅਗਲੇ ਦਿਨ ਬੱਸਾਂ ਭਰ ਕੇ ਸਰਹਾਲੀ ਪੁਲਿਸ ਸਟੇਸ਼ਨ ਗਈਆਂ ਵੀ ਸੁਖਦੇਵ ਸਿੰਘ ਉਹਨਾਂ ਨੂੰ ਕਿਉਂ ਲੈ ਕੇ ਆਏ ਹੋ, ਸਾਨੂੰ ਦੱਸੋ, ਉਹ ਸਾਡੇ ਸਾਥੀ ਆ ਔਰ ਉਹਨਾਂ ਦੀ ਅਸੀਂ ਛੋਟੀ ਲੈਂਦੇ ਆ। ਤੇ ਲੇਕਿਨ ਉਹਨਾਂ ਨੂੰ ਕੋਈ ਸੁਰ ਜਵਾਬ ਉੱਥੋਂ ਨਹੀਂ ਦਿੱਤਾ ਗਿਆ। ਇਕੱਤੀ ਅਕਤੂਬਰ ਉੱਨੀ ਸੌ ਬਾਨਵੇਂ ਨੂੰ ਹੀ ਸ਼ਾਮ ਨੂੰ ਮੇਰੇ ਮਦਰ ਨੇ ਟੈਲੀਗ੍ਰਾਮਸ ਕੀਤੀਆਂ ਮਾਨਯੋਗ ਸੁਪਰੀਮ ਕੋਰਟ ਨੂੰ, ਮਾਨਯੋਗ ਹਾਈ ਕੋਰਟ ਔਰ ਗਵਰਨਰ, ਮੁੱਖ ਮੰਤਰੀ, ਡੀਸੀ, ਐਸਐਸਪੀ, ਆਈਜੀ ਸਭ ਨੂੰ ਟੈਲੀਗ੍ਰਾਮਸ ਕੀਤੀਆਂ ਸੀਗੀਆਂ ਵੀ ਸਾਡੇ ਬੰਦੇ ਜਿਹੜੇ ਆ ਚੁੱਕ ਕੇ ਲੈ ਗਏ ਆ, ਨੁਕਸਾਨ ਨਾ ਕਰ ਦੇਣ, ਸਾਨੂੰ ਉਹਨਾਂ ਦਾ ਡਰ ਆ। ਉਸ ਤੋਂ ਬਾਅਦ ਸਾਡੇ ਪਿੰਡੋਂ ਸਰਹਾਲੀਓਂ ਉਹਨਾਂ ਨੂੰ ਅੰਦਰ ਜਿਹੜਾ ਵਾ ਉਹ ਰੋਟੀ ਜਾਂਦੀ ਰਹੀ ਆ ਤਿੰਨ ਦਿਨ ਔਰ ਉਹਨਾਂ ਨੂੰ ਮਿਲਿਆ ਜਾਂਦਾ ਰਿਹਾ ਚਾਚਾ ਜੀ ਉਹਨਾਂ ਵੱਲੋਂ। ਤੇ ਤਿੰਨ ਦਿਨ ਬਾਅਦ ਜਿਹੜਾ ਵਾ ਉਹਨਾਂ ਨੇ ਇਹ ਕਹਿਣਾ ਕਹਿ ਸ਼ੁਰੂ ਕਰ ਦਿੱਤਾ ਵੀ ਉੱਥੇ ਤੇ ਹੈ ਹੀ ਨਹੀਂ ਗਾ, ਤੁਸੀਂ ਰੋਟੀ ਉਹਨਾਂ ਵਾਪਸ ਮੋੜ ਦਿੱਤੀ ਹੈ ਉਹਨਾਂ ਦੀ। ਤੇ ਸਾਨੂੰ ਸਾਡੇ ਪਿੰਡੋਂ ਪਤਾ ਲੱਗਾ ਕਿ ਮੇਰੇ ਪਿਤਾ ਜੀ ਜਿਹੜੇ ਆ ਉਹਨਾਂ ਦੀ ਇੰਟਰੋਗੇਟ ਕਰਦਿਆਂ ਡੈਥ ਹੋ ਗਈ ਔਰ ਜਿਹੜੇ ਸਰਦਾਰ ਕਾਮਰੇਡ ਸੁਲੱਖਣ ਸਿੰਘ ਸੀਗੇ ਮੇਰੇ ਨਾਨਾ ਜੀ, ਉਹਨਾਂ ਨੂੰ ਜਦੋਂ ਮੇਰੇ ਪਿਤਾ ਜੀ ਦੀ ਡੈੱਡ ਬੋਡੀ ਨੂੰ ਦਰਿਆ ਹਰੀਕੇ ਦੇ ਵਿੱਚ ਵਹਾਉਣ ਗਏ ਆ ਤੇ ਨਾਲ ਮੇਰੇ ਨਾਨਾ ਜੀ ਨੂੰ ਜਿਉਂਦਿਆਂ ਹੀ ਉਹਨਾਂ ਨੇ ਹਰੀਕੇ ਦਰਿਆ ਦੇ ਵਿੱਚ ਰੋੜ ਦਿੱਤਾ। ਇਹ ਦੁਖਦਾਈ ਘਟਨਾ ਉਸ ਵਕਤ ਦੀ ਹੈ। ਇੱਧਰੋਂ ਅਸੀਂ ਕਿਉਂਕਿ ਉਸ ਵੇਲੇ ਐਮ ਐਲ ਏ ਸਾਡੇ ਕਾਮਰੇਡ ਸਤਪਾਲ ਡਾਂਗ ਜੀ ਸਨ ਤੇ ਮੇਰੇ ਨਾਨਾ ਜੀ ਵੀ ਫਰੀਡਮ ਫਾਈਟਰ ਸਨ। ਜਦੋਂ ਮੇਰੇ ਮਦਰ ਦੀ ਦਾ ਬਰਥ ਹੋਇਆ ਸੀਗਾ ਤੇ ਮੇਰੇ ਨਾਨਾ ਜੀ ਲਾਇਲਪੁਰ ਜੂ ਲਾਇਲਪੁਰ ਜੇਲ੍ਹ ਵਿੱਚ ਸਨ, ਮੋਗੇ ਮੋਰਚੇ ਵਿੱਚ। ਜਦੋਂ ਪਿੰਡੋਂ ਸੁਨੇਹਾ ਗਿਆ ਕਿ ਤੁਹਾਡੇ ਘਰ ਬੇਟੀ ਆਈ ਹੈ ਤੇ ਉਹਨਾਂ ਨੇ ਉਸੇ ਪਰਚੀ ਤੇ ਲਿਖ ਕੇ ਭੇਜਿਆ ਸੀ ਵੀ ਨਾਮ ਸੁਖਵੰਤ ਕੌਰ ਰੱਖਿਓ। ਕਾਮਰੇਡ ਸਤਪਾਲ ਡਾਂਗ ਹੋਣੀ ਜਦੋਂ ਬਾਬਾ ਸੋਹਣ ਸਿੰਘ ਭਖਨਾ ਉਹਨਾਂ ਕੋਲ ਮੀਟਿੰਗਾਂ ਕਰਨ ਆਉਂਦੇ ਹੁੰਦੇ ਸੀ ਤੇ ਮੇਰੇ ਮੰਮੀ ਉਦੋਂ ਛੋਟੇ ਹੁੰਦੇ ਸੀ ਤੇ ਉਹਨਾਂ ਨੂੰ ਚਾਹ ਪਾਣੀ ਪਿਲਾਉਂਦੇ ਹੁੰਦੇ ਸੀ। ਕਾਮਰੇਡ ਡਾਂਗ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਸਾਡੀ ਧੀ ਹੋ, ਅਸੀਂ ਕੋਸ਼ਿਸ਼ ਕਰਦੇ ਹਾਂ, ਅਸੀਂ ਉਹਨਾਂ ਨੂੰ ਲੈ ਆਵਾਂਗੇ ਮੁੜ ਕੇ। ਫਿਰ ਜਦੋਂ ਮੁੱਖ ਮੰਤਰੀ ਬੇਅੰਤ ਸਿੰਘ ਭਖਨੇ ਬਾਬਾ ਸੋਹਣ ਸਿੰਘ ਉਹਨਾਂ ਦੀ ਬਰਸੀ ਤੇ ਆਏ, ਉੱਥੇ ਸਟੇਜ ਦੇ ਉੱਤੋਂ ਹੀ ਕਾਮਰੇਡ ਸਤਪਾਲ ਡਾਂਗ ਉਹਨਾਂ ਨੇ ਕਿਹਾ ਕਿ ਬਰਸੀ ਮਨਾਈ ਤਾਂ ਹੀ ਸਫਲੀ ਆ ਵੀ ਜਿਹੜੇ ਉਹਨਾਂ ਦੇ ਨਾਲ ਉਹਨਾਂ ਸੰਬੰਧਿਤ ਪਰਿਵਾਰ ਸਨ, ਉਹਨਾਂ ਦੇ ਬੰਦੇ ਦੋ ਜਿਹੜੇ ਚੁੱਕ ਕੇ ਪੁਲਿਸ ਨੇ ਖੜਿਆ ਉਹ ਵਾਪਸ ਕੀਤੇ ਜਾਣ। ਲੇਕਿਨ ਇਸ ਤੋਂ ਬਾਅਦ ਵੀ ਚਿੱਠੀ ਪੱਤਰ ਵੀ ਬੇਅੰਤ ਸਿੰਘ ਉਹਨਾਂ ਨਾਲ ਉਸ ਵੇਲੇ ਹੁੰਦਾ ਰਿਹਾ ਸਰਕਾਰ ਦੇ ਨਾਲ ਤੇ ਉਹਨਾਂ ਦਾ ਕੋਈ ਥਹੁ ਪਤਾ ਨਾ ਦੱਸਿਆ ਗਿਆ। ਸਾਈਡ ਬਾਈ ਸਾਈਡ ਅਧਿਆਪਕ ਯੂਨੀਅਨਾਂ ਜਿਹੜੀਆਂ ਉਹਨਾਂ ਨੇ ਆਪਣਾ ਜਿਹੜਾ ਸੀਗਾ ਸੰਘਰਸ਼ ਜਾਰੀ ਰੱਖਿਆ। ਐਸ ਐਸਐਸਪੀ ਅਜੀਤ ਸਿੰਘ ਸੰਧੂ ਸੀ ਉਸ ਵੇਲੇ, ਡੀਐਸਪੀ ਗੋਇੰਦਵਾਲ, ਸਭ ਨੂੰ ਮਿਲਦੇ ਰਹੇ, ਲਗਾਤਾਰ ਮਿਲਦੇ ਰਹੇ ਵੀ ਉਹਨਾਂ ਨੂੰ ਛੱਡਿਆ ਜਾਵੇ, ਉਹਨਾਂ ਨੂੰ ਸਾਨੂੰ ਦੱਸਿਆ ਜਾਵੇ। ਲੇਕਿਨ ਜਦੋਂ ਇੰਨਾ ਪ੍ਰੈਸ਼ਰ ਵੇਖਿਆ ਜਾਂ ਕੋਸ਼ਿਸ਼ਾਂ ਸਾਡੀਆਂ ਰਹੀਆਂ ਜਾਰੀ ਤੇ ਪੁਲਿਸ ਨੇ ਸਾਡੇ ਘਰ ਆ ਕੇ ਜ਼ਬਰਦਸਤੀ ਮੇਰੇ ਮਦਰ ਕੋਲੋਂ ਸਾਈਨ ਕਰਵਾਏ ਗਨ ਪੁਆਇੰਟ ਤੇ ਤੇ ਸਾਨੂੰ ਇੱਕ ਡੈਥ ਸਰਟੀਫਿਕੇਟ ਦਿੱਤਾ ਜਿਹਦੇ ਵਿੱਚ ਉਹਨਾਂ ਦੀ ਮੌਤ ਅੱਠ ਸੱਤ ਉੱਨੀ ਸੌ ਤਰਿਆਨਵੇਂ ਨੂੰ ਵਿਖਾਈ ਗਈ ਸੀਗੀ ਤੇ ਉਹਨਾਂ ਦੀ ਮੌਤ ਘਣੂਪੁਰ ਸ਼ਮਸ਼ਾਨ ਘਾਟ 'ਚ ਵਿਖਾਈ ਗਈ।
ਇਸ ਦਾ ਕਿਹਦਾ ਸੀ?
ਸਰਦਾਰ ਸੁਖਦੇਵ ਸਿੰਘ ਉਹਨਾਂ ਦਾ ਡੈਥ ਸਰਟੀਫਿਕੇਟ ਦਿੱਤਾ ਗਿਆ। ਲੇਕਿਨ ਜਦੋਂ ਬਾਅਦ ਦੇ ਵਿੱਚ ਇਨਕੁਆਰੀ, ਸੀਬੀਆਈ ਇਨਕੁਆਰੀ ਹੋਈ ਤੇ ਉਹਦੇ ਵਿੱਚ ਪਿੰਡ ਦੇ ਸਰਪੰਚ, ਨੰਬਰਦਾਰ ਸਭ ਨੇ ਇਹ ਬਿਆਨ ਦਿੱਤੇ ਸਨ ਕਿ ਉਹ ਜਦੋਂ ਦੇ ਲੈ ਕੇ ਗਏ ਪੁਲਿਸ ਵਾਲੇ, ਉਸ ਤੋਂ ਬਾਅਦ ਤੇ ਉਹ ਵਾਪਸ ਹੀ ਨਹੀਂ ਆਏ, ਕਦੀ ਉਹਨਾਂ ਨੂੰ ਵੇਖਿਆ ਹੀ ਨਹੀਂ ਗਿਆ। ਇਸ ਤੋਂ ਬਾਅਦ ਸਾਡਾ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਸਟਾਰਟ ਹੋਇਆ ਜੀ ਤੇ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਕੇਸ ਫਾਈਲ ਕੀਤਾ। ਉਸ ਵੇਲੇ ਉੱਥੇ ਮਿਸਟਰ ਆਰ ਐਸ ਸੋਢੀ ਅ, ਮਾਨਯੋਗ ਐਡਵੋਕੇਟ ਸੀਗੇ ਸਾਡੇ, ਉਹਨਾਂ ਨੇ ਫਾਈਲ ਕੀਤੀ ਤੇ ਸੁਪਰੀਮ ਕੋਰਟ ਨੇ ਡਾਇਰੈਕਸ਼ਨਸ ਹਾਈ ਕੋਰਟ ਨੂੰ ਦੇ ਦਿੱਤੀਆਂ ਤੇ ਮਾਨਯੋਗ ਹਾਈ ਕੋਰਟ ਦੇ ਵਿੱਚ ਇਹ ਕੇਸ ਜਿਹੜਾ ਵਾ ਨਵਕਿਰਨ ਸਿੰਘ ਐਡਵੋਕੇਟ ਉਹਨਾਂ ਨੇ ਲੜਿਆ ਤੇ ਮਾਨਯੋਗ ਹਾਈ ਕੋਰਟ ਨੇ ਇਨਕੁਆਰੀ ਮਾਰਕ ਕਰ ਦਿੱਤੀ ਸੀਬੀਆਈ ਨੂੰ।